ਆਮਦਵੀ ਪਾਰਟੀ ਜਿੰਦਾਬਾਹ ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਵਿਧਾਨ ਸਭਾ ਹਲਕਾ ਦਿਨਾ ਨਗਰ ਦੇ ਬਿਆਸ ਦਰਿਆ ਦੇ ਨਾਲ ਪੈਂਦੇ ਪਿੰਡਾਂ ਨੂੰ ਪੰਜਾਬ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੰਦਿਆਂ ਦਰਿਆ ਬਿਆਸ ਦੀ ਤੁਸੀਂ ਉੱਪਰ ਪੱਕੀ ਸੜਕ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਜਿਸ ਦਾ ਉਦਘਾਟਨ ਅੱਜ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਵੱਲੋਂ ਕੀਤਾ ਗਿਆ ਮੁਕੇਰੀਆ ਗੁਰਦਾਸਪੁਰ ਮਾਰਗ ਤੋਂ ਪਿੰਡ ਟਾਂਡਾ ਨੇੜੇੋਂ ਸ਼ੁਰੂ ਹੋ ਕੇ ਪਿੰਡ ਚਿਚੀਆਂ ਛੋੜੀਆਂ ਤੱਕ ਬਨਣ ਵਾਲੀ ਕਰੀਬ 9 ਕਿਲੋਮੀਟਰ ਲੰਮੀ ਸੜਕ ਦੇ ਉਦਘਾਟਨ ਮੌਕੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਕੀ ਕਿਹਾ ਤੁਸੀਂ ਆਪ ਵੀ ਸੁਣੋ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਨਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਦੀ ਅਗਵਾਈ ਦੇ ਹੇਠ ਸਾਡੀ ਸਭ ਤੋਂ ਪਹਿਲਾਂ ਤਾਂ ਆ ਪਿਛਲੇ ਸਾਲ ਇੱਥੇ ਤੁਸੀ ਦੇ ਬੰਦ ਨੂੰ ਉੱਚਾ ਕੀਤਾ ਗਿਆ ਔਰ ਅੱਜ ਲੋਕਾਂ ਦੀ ਕਿਉਂਕਿ ਇਹ ਤੁਸੀਂ ਮਿੱਟੀ ਪੈ ਗਈ ਸੀ ਲੋਕਾਂ ਨੂੰ ਦਿੱਕਤ ਸੀ ਔਰ ਉਸ ਦਿੱਕਤ ਨੂੰ ਦੇਖਦਿਆਂ ਹੋਇਆਂ ਅੱਜ 9 ਕਿਲੋਮੀਟਰ ਦੀ ਸੜਕ ਨੂੰ ਜਿਹੜਾ ਉਹ ਸਾਡੇ 12 ਫੁੱਟ ਚੌੜੀ ਕਰਨ ਲਈ ਜਿਹੜਾ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ 4 ਕਰੋੜ 85 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਹੈ ਇਹ ਰੋਡ ਜਿਹੜੀ ਹੈ ਉਹ ਕੰਪਲੀਟ ਹੋਏਗੀ ਇਸ ਦੇ ਨਾਲ ਬਾਉਵਾਲ ਪਿੰਡ ਤੋਂ ਸ਼ੁਰੂ ਹੋ ਕੇ ਟੰਡਾ ਜਗਤਪੁਰ ਔਰ ਦਲੇਪੁਰ ਚੇਚੀਆਂ ਛੋੜੀਆਂ ਦੇ ਸਾਰੇ ਲੋਕਾਂ ਨੂੰ ਜਿਹੜੀ ਆ ਇਹ ਰਾਤ ਮਿਲੇਗੀ ਔਰ ਇਹ ਬੜੇ ਵੱਡੇ ਲੋਕਾਂ ਦੀ ਅ ਪਿਛਲੇ 40 45 ਸਾਲਾਂ ਤੋਂ ਮੰਗ ਸੀ ਕਿ ਇਸ ਤੁੱਸੀ ਨੂੰ ਉੱਚਾ ਕੀਤਾ ਜਾਵੇ ਔਰ ਇਹ ਪਿਛਲੇ ਸਾਲ ਜਦੋਂ ਆਪਾਂ ਫਲੱਡ ਦੇ ਵਿੱਚ ਦੇਖਿਆ ਸਾਰੇ ਲੋਕ ਅਫੈਕਟ ਵੀ ਹੋਏ ਔਰ ਸਰਕਾਰ ਦੇ ਆਪਾਂ ਲਿਖ ਕੇ ਭੇਜਿਆ ਸੀ ਕਿ ਤੁਸੀ ਉੱਚੀ ਕੀਤੀ ਜਾਵੇ ਔਰ ਸਰਕਾਰ ਨੇ ਕਿਉਂਕਿ ਲੋਕਾਂ ਦੀ ਸਰਕਾਰ ਹੈ ਸਰਕਾਰ ਲੋਕਾਂ ਨੂੰ ਪਿਆਰ ਕਰਦੀ ਹੈ ਸਰਦਾਰ ਭਵੰਤਮਾਨ ਜੀ ਵਿਕਾਸ ਦੇ ਕੰਮਾਂ ਦਾ ਜਿਹੜਾ ਵੀ ਲੋਕ ਕੰਮ ਕਹਿੰਦੇ ਨੇ ਉਹ ਪੂਰੀ ਦ੍ਰਿੜਤਾ ਨਾਲ ਪੂਰਾ ਕਰ ਰਹੇ ਨੇ ਔਰ ਅੱਜ ਤੁਹਾਡੇ ਸਾਹਮਣੇ ਆ ਕਿ ਤੁਸੀਂ ਉੱਚੀ ਕਰਕੇ ਤੇ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਆ ਵੀ ਸ਼ੁਰੂ ਹੋ ਚੁੱਕਿਆ ਹੈ ਪੰਜ 6 ਪਿੰਡ ਪੈਂਦੇ ਨੇ ਜੀ ਜਿਹੜੇ ਤੇ ਦਊਵਾਲ ਟਾਂਡਾ ਜਗਤਪੁਰ ਦਿਲੇਪੁਰ ਖੇੜਾ ਚੇਚੀਆਂ ਛੋੜੀਆਂ ਜਿੰਨੀ ਵੀ ਇੱਧਰ ਨੂੰ ਬਿਆਨਪੁਰ ਤੱਕ ਜਿਹੜਾ ਪਿੰਡ ਪੈਂਦੇ ਨੇ ਸਾਰਿਆਂ ਨੂੰ ਇਹ ਲੰਗਰ ਲੱਗਦਾ ਜੀ 5 ਕਿਲੋਮੀਟਰ ਦੇ ਕਰੀਬ ਇਹ ਸੜਕ ਬੰਦੀ ਹੈ ਔਰ ਇਹ ਕਰੀਬ 8-9 ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਪੂਰੀ ਕੰਪਲੀਟ ਹੋ ਜਾਏਗੀ ਕਿੰਨੀ ਲਾਗਤ ਲੱਗ ਰਹੀ ਹੈ 4 ਕਰੋੜ ਔਰ 85 ਲੱਖ ਰੁਪਏ ਦੀ ਲਾਗਤ ਨਾਲ ਇਹ ਜਿਹੜੀ ਰੋਡ ਹੈ ਜਿਹੜੀ ਇਹ ਬਣ ਜਾ ਰਹੀ ਹੈ ਹਾਂ ਦੇਖੋ ਜੀ ਤੁਸੀਂ ਇਹ ਬੜੀ ਦੇ ਪਹ 40-45 ਸਾਲ ਪਹਿਲਾਂ ਕਿਤੇ 50 ਸਾਲ ਪਹਿਲਾਂ ਕਿਤੇ ਤੁਸੀਂ ਬਣੀ ਸੀ ਅੱਜ ਜਿਹੜਾ ਤੁਸੀਂ ਦਾ ਰੂਪ ਹੈ ਬਦਲ ਚੁੱਕਾ ਹੈ ਅੱਜ 3-3 ਫੁੱਟ ਤੁਸੀਂ ਉੱਚੀ ਕਰਕੇ ਸਾਈਡਾਂ ਤੋਂ ਵੀ ਜਿਹੜੀ ਮਿੱਟੀ ਪਾ ਕੇ ਉਹ ਬਿਲਕੁਲ ਰਿਪੇਅਰ ਕੀਤੀ ਜਾ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਜਿਸ ਢੰਗ ਨਾਲ ਤੁਸੀਂ ਦੇ ਮਿੱਟੀ ਬਈ ਆ ਹੁਣ ਨੁਕਸਾਨ ਪਾਣੀ ਜਿਹੜਾ ਉਹ ਨੁਕਸਾਨ ਨਹੀਂ ਕਰ ਸਕਦਾ ਫੇਰ ਵੀ ਜੇਕਰ ਕੋਈ ਪ੍ਰਮਾਤਮਾ ਨਾ ਕਰੇ ਜਿਆਦਾ ਬਰਸਾਤ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬਿਲਕੁਲ ਨਾਲ ਆ ਉਹ ਜਲਦੀ ਉੱਤੇ ਕਾਰਵਾਈ ਕੀਤੀ ਜਾਵੇ ਅੱਜ ਸਭ ਤੋਂ ਪਹਿਲਾਂ ਦਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਅਤੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਬੇਟ ਇਲਾਕੇ ਦੇ ਵਿੱਚ 4 ਕਰੋੜ 85 ਲੱਖ ਦੀ ਲਾਗਤ ਨਾਲ ਤੁਸੀ ਦੇ ਬੰਨ ਜਿਹੜੀ ਸੜਕ ਕਾਫੀ ਦੇਰ ਤੋਂ ਖਰਾਬ ਸੀਗੀ ਪਿਛੇਹਾੜਾ ਉਹਨਾਂ ਕਰਕੇ ਟੁੱਟ ਗਈ ਸੀ ਤੇ ਉਹਦਾ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਤੇ ਮੈਂ ਆਪਣੀ ਸਰਕਾਰ ਦਾ ਤੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਧੰਨਵਾਦ ਕਰਦਾ ਜਿਹੜੀ ਵੀ ਮੁਸ਼ਕਲ ਆਉਂਦੀ ਉਹ ਹੱਲ ਜ਼ਰੂਰ ਹੋਏਗੀ ਸਾਡੀ ਸਰਕਾਰ ਦੇ ਟਾਈਮ ਦੇ ਵਿੱਚ ਹੀ ਹੋਏਗੀ ਦੂਜੇ ਸਰਕਾਰਾਂ ਦੇ ਵਾਂਗ ਨਹੀਂ ਪੱਥਰ ਰੱਖ ਕੇ ਤੇ ਅਸੀਂ 10-10 ਸਾਲ ਵੇਟ ਨਹੀਂ ਕਰਾਵਾਂਗੇ ਕੰਮ ਜਿਹੜਾ ਵੀ ਕਰਾਂਗੇ ਤੇ ਉਸੇ ਸਰਕਾਰ ਦੇ ਵਿੱਚ ਹੀ ਪੂਰਾ ਕਰਾਂਗੇ ਤੇ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਹਮੇਸ਼ਾ ਲੋਕਾਂ ਦੇ ਨਾਲ ਖੜੀ ਆ ਤੇ ਅਸੀਂ ਵੀ ਨਾਲ ਹੀ ਤਤਪਰ ਹ ਜਿੱਦਾਂ ਜਿੱਦਾਂ ਦੀਆਂ ਸਮੇਂ-ਸਮੇਂ ਦੀਆਂ ਮੁਸ਼ਕਲਾਂ ਆਉਣ ਗਿਆ ਆਪਾਂ ਸਰਕਾਰ ਦੇ ਅੱਗੇ ਹਮੇਸ਼ਾ ਰੱਖਾਂਗੇ। ਉਹ ਜੀ ਕਹਿਣਾ ਚਾਹੁੰਦਾ ਮੈਂ ਕੱਲ ਹੀ ਅਜੇ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ ਤੇ ਮੈਂ ਇਸ ਮੁੱਦਾ ਵੀ ਤੁਸੀਂ ਦਾ ਵੀ ਰੱਖਿਆ ਇਸ ਚਲੋ ਇਹ ਚੀਜ਼ ਤੇ ਹੋ ਗਈ ਆ। ਉਸ ਦਾ ਵੀ ਮੁੱਦਾ ਅੱਜ ਕੱਲ੍ਹ ਰੱਖ ਕੇ ਗਿਆ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਸਪੌਂਡ ਦਿੱਤਾ ਜਾਊਗਾ।